ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੌਨਸੂਨ ਪੌਣਾ ਆਉਣ ਦੀ ਖੁਸ਼ੀ ਵਿੱਚ ਕਿਹੜੇ ਕਿਹੜੇ ਭਰਾਵਾਂ ਨੇ ਬੂਟੇ ਲਗਾਏ ਜਰੂਰ ਦੱਸੋ। ਅਸੀਂ ਤਾਂ ਬੂਟੇ ਲਗਾਏ ਆ, ਟਾਹਲੀਆਂ ਲਾਈਆਂ, ਅਮਰੂਦ, ਜਾਮਣ ਅਤੇ ਬੋਤਲ ਬੁਰਸ਼ ਅਤੇ ਇੱਕ ਪਿਲਕਣ। ਅਤੇ ਤੁਸੀਂ ਵੀ ਮੌਨਸੂਨ ਪੌਣਾ ਦੇ ਆਉਣ ਦੀ ਖੁਸ਼ੀ ਵਿੱਚ ਬੂਟੇ ਜ਼ਰੂਰ ਲਗਾਓ ਅਤੇ ਸਵਾਗਤ ਕਰੋ ਇਹਨਾਂ ਪੌਣਾਂ ਦਾ।
ਇੱਥੇ ਅਮਰੂਦ ਵੀ ਚੱਕ ਲਈ, ਅਮਰੂਦ ਵੀ ਉੱਥੇ ਲਾਵਾਂਗੇ ਆਪਾਂ। ਆ ਆ ਹਾਂ ਲਾ ਦੇ। ਹਾਂ ਯਾਰ, ਲਾਈਏ ਇਹ ਹੈ ਨਾ, ਇੱਕ ਵਧੀਆ ਫੁੱਲ ਹੁੰਦੇ ਆ ਨਾ।
ਹਾਂ।
ਲਓ ਜੀ, ਟਾਹਲੀਆਂ। ਰਜਿੰਦਰ ਆ ਗਿਆ, ਉਧਰੋਂ ਗਗਨ ਆ ਗਿਆ ਆਪਣਾ। ਵੈਰੀ ਗੁੱਡ। ਟਾਹਲੀ ਦੂਜੀ ਰੱਖ।
ਲੈ ਇਧਰ ਰੱਖ ਦੇ।
ਇਹ ਆਪਾਂ ਲਾਵਾਂਗੇ, ਇੱਧਰ ਹੀ ਲਾ ਦਾਂਗੇ, ਤਾਂ ਇੱਥੇ ਹੀ ਲਾ ਦਾਂਗੇ।
ਚੱਲੀਏ ਹੋਰ ਹੋਰ ਚੱਕੀਏ।
ਚਲੋ ਬਾ ਅਮਰੂਦ ਅਹ, ਕਿੰਨੇ ਹੋ ਗਏ?
ਰੱਖ ਲੈ ਸੀ ਬਈ।
ਦੋ ਰੱਖ ਲਏ।
ਇੱਕ ਆ ਮੈਨੂੰ ਲੱਗਦਾ ਅਮਰੂਦ।
ਦੋ।
ਇੱਕ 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 ਹੋਰ ਲੈ ਲਓ, ਇੱਕ
ਦੋ ਨੇ, ਦੋ ਨੇ, ਹਾਂ ਦੋ ਨੇ ਬਈ।
ਦੋ।
ਹੋਰ ਲੈ ਲਓ, ਇੱਕ ਅਮਰੂਦ।
ਆਹ ਪਿਆ ਜੀ।
ਕਿਆ ਤੇ ਠੀਕ ਹੈ, ਠੀਕ ਹੈ। ਕੀੜੀਆਂ ਚੜ ਗਈਆਂ ਸੀ? ਕਿੱਥੇ ਦੰਦੀ ਵੱਢੀ? ਅੱਛਾ, ਵੱਢਣੀ ਹੈ ਦੰਦੀ, ਉਹ ਤਾਂ ਹੁਣ ਜੇ ਪੰਗੇ ਲਏਗਾ।
ਕਹੀ ਕੋਈ ਲੈ ਗਈ।
ਹਾਂ, ਕਹੀ ਇੱਥੋਂ ਲੈ ਲੈਣੇ ਆਪਾਂ। ਚਲੋ ਜੀ, ਲਓ ਜੀ, ਤੇਗ ਵੀ ਨਾਲ ਜਾ ਰਿਹਾ ਬੂਟੇ ਲਾਉਣ।
ਇੱਧਰ ਆ ਜਾ।
ਟੇਢੀ ਰੱਖ ਕੇ ਖੋਲ ਲਓ।
ਕੀ ਕਰਨੀ ਮਰੀ ਪੱਕ ਬਸ।
ਕਿਆ ਦੇਗਾ? ਠੀਕ ਹੈ।
ਕੋਈ ਨਹੀਂ, ਕੱਲ ਮੈਂ ਡਿਊਟੀ ਤੇ ਹੀ ਹੋਊਂਗਾ, ਕੋਈ ਚੱਕਰ ਨਹੀਂ।
ਠੀਕ ਉਧਰ ਹੀ ਉੱਧਰ।
ਕਰਾ ਦੂ, ਕਰਵਾ ਦੂ, ਕਰਵਾ ਦੂ। ਬਿਲ ਬੁੱਲ ਤਾਂ ਨਹੀਂ ਖੜਾ ਪਹਿਲਾਂ।
ਆ ਦੂਜੇ ਪਾਸੇ ਨੂੰ ਲਾਈ, ਦੇਖੀ ਆ ਮੁੜੀ। ਹਾਂ ਹਾਂ ਹੈ ਮਾੜਾ ਹੋਰ ਹੋਰ ਉਧਰ ਨੂੰ ਕਰਦੇ। ਉਹ ਘੁਮਾਲਾ ਘੁਮਾਲਾ ਇਧਰੋਂ ਹੈ।
ਕਮਾਲ ਹੈ। ਕੰਮ ਹਲਕੀ ਫੜ ਕੇ ਰੱਖ।
ਇਹ ਕੀ ਕਰ ਰਹੇ ਆ? ਕੀ ਕਰ ਰਹੇ ਆ? ਹੈਂ, ਕੀ ਲਾ ਰਹੇ ਹੈਂ? ਸੌਰੀ ਕਹੀਂ, ਸੌਰੀ ਤਾਂ ਕਰ ਦੇ। ਕੀੜੀਆਂ ਕਿੱਥੇ ਚੜ ਗਈਆਂ ਇਧਰੇ? ਕੀੜੀਆਂ ਹੈਂ ਬੂਟੇ ਤੇ ਚੜ ਗਈਆਂ ਸੀ ਕੀੜੀਆਂ। ਕੰਨ 'ਚ ਤਾਂ ਨਹੀਂ ਵੜ ਗਈਆਂ? ਆਹ ਦੇਖ ਲੈ, ਕੀੜੀਆਂ ਚੜ ਗਈਆਂ ਤੇਰੇ। ਇੱਥੇ ਰਹਿ, ਇੱਥੇ ਰਹਿ। ਹਾਂਜੀ, ਕੀੜੀਆਂ।
ਤਾਂ ਕਾਹਨੂੰ ਦੀ ਬਾਈ, ਦੋ ਬਾਹਾਂ ਜਿਹੀਆਂ ਤੇ ਸੀਗੀਆਂ ਆ, ਗਰਦਨ ਜਿੱਤੇ ਸੀ।
ਅੱਛਾ।
ਸਾਈਡਾਂ ਤੋਂ ਪਾ ਦੇਣਾ ਮਿੱਟੀ ਜਿਹਾ ਨਹੀਂ ਵੀ ਉਹ ਕਾਜੂ ਲੋਟ ਉਹ ਵੀ ਲੱਗਣੀ ਹੂੰ ਉਹ ਵੀ ਲੱਗਣੀ। ਖਾਸਾ ਟਾਈਮ ਹੋ ਗਿਆ ਪਾਣੀ ਨੂੰ ਹਨਾ। ਚੱਲ ਵੀ ਲਵਾਇਆ। ਬਾਕੀ ਬੂਟੇ।